ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਅੱਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਇਆ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ, ਕਲਗੀਧਰ ਪਿਤਾ ਸ਼ਮਸ਼ੇਰ ਬਹਾਦਰ, ਚਿੱਟੇ ਬਾਜਾਂ ਵਾਲੇ, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ ਪਿਤਾ ਜੀਓ, ਸਭ ਥਾਈ ਹੋਇਓ ਸਹਾਇ, ਸਭ ਥਾਈ ਹੋਇਓ ਸਹਾਇ। ਦਸਾਂ ਪਾਤਸ਼ਾਹੀਆਂ ਦੇ ਆਤਮਿਕ ਜੋਤ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਬੋਲੋ ਜੀ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚਾਰੇ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ ਸ੍ਰੀ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੱਛੀ ਬਣਾਵਾਂਗੇ।
ਇੱਕੋ ਹੀ ਓਟ ਆਸਰਾ, ਇੱਕੋ ਹੀ ਓਟ ਆਸਰਾ, ਤੱਕੀਏ ਗੁਰਬਾਣੀ ਨੂੰ, ਹਰ ਵੇਲੇ ਜਪਦੇ ਰਹੀਏ। ਸਤਿਗੁਰ ਦੀ ਬਾਣੀ ਨੂੰ ਹਰ ਵੇਲੇ ਜਪਦੇ ਰਹੀਏ।
ਕਾਗਾਂ ਤੋਂ ਹੰਸ ਬਣਾਉਂਦੀ ਇੱਕੋ ਗੁਰਬਾਣੀ ਐ। ਪਾ ਗਏ ਨੇ ਅਮਰ ਮਰਤਬੇ ਜਿਨ੍ਹਾਂ ਨੇ ਜਾਣੀ ਐ। ਜਪ ਜਪ ਕੇ ਮੂਹਰੇ ਲਾ ਲਿਆ ਕੁਦਰਤ ਪਟਰਾਣੀ ਨੂੰ, ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ, ਹਰ ਵੇਲੇ ਜਪਦੇ ਰਹੀਏ।
ਅਮਰੀਠੇ ਮੀਠੇ, ਅੱਤੂ ਅਮਰੀਠੇ ਮੀਠੇ, ਲੱਗ ਜਾਂਦੇ ਪਾਣੀ ਨੂੰ, ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ, ਹਰ ਵੇਲੇ ਜਪਦੇ ਰਹੀਏ।
ਬੂਟਾ ਹੈ ਕਲਪ ਬ੍ਰਿਛ ਦਾ, ਬਹਿ ਕੇ ਰੰਗਾ ਹੋ ਜਾ ਨਿਰਮਾਣ ਸਦਾ। ਹੋ ਮੈਨੂੰ ਛੱਡ ਕੇ ਪੰਮਿਆ, ਹੋ ਜਾ ਨਿਰਮਾਣ ਸਦਾ। ਲੋਟੋ ਦੇ ਸੰਤ ਜਣਾਉਂਦੇ,
ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ, ਹਰ ਵੇਲੇ ਜਪਦੇ ਰਹੀਏ। ਹਰ ਵੇਲੇ ਜਪਦੇ ਰਹੀਏ ਸਤਿਗੁਰ ਦੀ ਬਾਣੀ ਨੂੰ, ਗੁਰਬਾਣੀ ਦੇ 10 ਤੋਂ।
ਤੁਸੀਂ ਧਨੀ ਹੈਗੇ ਕਵਿਤਾ ਦੇ, ਜਿਹੜੀ ਤੁਕ ਬੋਲਾਂ ਮੂੰਹੋਂ ਨਿਕਲੇ ਦਰੁਸਤ ਜੀ। ਕਰਦੇ ਚੈਤਨ ਬੁੱਧੀ ਬੈਠਿਆਂ ਸਰੋਤਿਆਂ ਦੀ, ਅੱਖਾਂ ਪੱਟ ਲੈਣ ਜਿਹੜੇ ਬੈਠੇ ਐ ਸੁਸਤ ਜੀ। ਫੁੱਲਾਂ ਵਾਂਗੂ ਚਿੱਤ ਖਿੜ ਜਾਵੇ ਸਾਰੀ ਸੰਗਤ ਦਾ, ਮਨ ਮੋਹਦੀ ਜਾਵੇ ਜਿਵੇਂ ਲਾ ਦਈਏ ਪੋਸਤ ਜੀ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਭ ਤੋਂ ਪਹਿਲਾਂ ਉਹ ਕਲਗੀਧਰ ਦਸ਼ਮੇਸ਼ ਪਿਤਾ, ਸ਼ਹੀਦ ਪਿਤਾ ਦੇ ਸੁਪੁੱਤਰ, ਨੀਲੇ ਤੇ ਸਵਾਰ, ਬਾਦਸ਼ਾਹ ਦੇ ਬਾਦਸ਼ਾਹ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬਣਾਇਆ ਹੋਇਆ ਨਾਅਰਾ, ਆਪਣੀ ਰਸਨਾ ਨੂੰ ਕਰੋ ਪਵਿੱਤਰ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਅੱਜ ਇਸ ਨਗਰ ਤੇ ਬਹੁਤ ਹੀ ਸਤਿਗੁਰਾਂ ਦੀ ਕਿਰਪਾ ਹੈ। ਆਦਿ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਜ ਗਲੀ ਗਲੀ, ਮਹੱਲੇ ਮਹੱਲੇ ਰਾਹ ਦੇ ਵਿੱਚ ਬਿਰਾਜਮਾਨ ਨੇ, ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਆਓ ਆਪਾਂ ਪ੍ਰਚਾਰ ਨਾ ਉਸ ਪਾਸੇ ਜਾਈਏ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਉਸਤਾਦ ਗਿਆਨੀ ਲਛਮਣ ਸਿੰਘ ਜੀ ਮਾਣੂੰਕੇ ਵਾਲੇ, ਜਿਨ੍ਹਾਂ ਨੇ ਆਪਣੇ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੇ 31 ਰਾਗਾਂ ਦੇ ਵਿੱਚ ਬਾਣੀ ਰਚੀ ਹੈ, ਉਸ ਦੇ ਵਰਤਾਏ ਤੁਹਾਡੇ ਆਪਣਾ ਗੁਆਂਢੀ ਮਾਣੂੰਕੇ ਵਾਲਾ ਜਥਾ ਉਸ ਕਵਿਤਾ ਨੂੰ ਇਹ ਪੇਸ਼ ਕਰ ਰਿਹਾ ਹਾਂ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਸਤਿਗੁਰੂ ਨਿਸਤਾਰੇ।
ਆਦਿ ਗੁਰੂ ਪੌਣ ਪਾਣੀ ਪਿਤਾ ਗੁਰੂ ਸਲੋਕ ਵਿੱਚ, ਪੌਣ ਗੁਰੂ ਪਾਣੀ ਪਿਤਾ ਮਾਤਾ ਦੇ ਸਲੋਕ ਵਿੱਚ, ਸਰਬੱਤ ਦਾ ਹੀ ਭਲਾ ਮੰਗਿਆ ਏਕ, ਸੰਗਤ ਜੀ ਸਭ ਦਾ ਹੀ ਭਲਾ ਮੰਗਿਆ ਏਕ।
ਦੱਸਦੇ ਗੁਰੂ ਜੀ ਪਹਿਲਾਂ ਚੰਗੇ ਜੇ ਅਮਲ ਹੋਣ ਤੇ ਬੰਦੇ ਦਾ ਉਧਾਰ। ਧੁਰੋਂ ਆਈ ਬਾਣੀ ਲਿਖੀ ਸ੍ਰੀ ਗੁਰੂ ਗ੍ਰੰਥ ਵਿੱਚ, ਭਵ ਸਾਗਰਾਂ ਚੋਂ ਕਰੇ ਪਾਰ। ਸੰਗਤ ਜੀ, ਭਵ ਸਾਗਰਾਂ ਚੋਂ ਕਰੇ ਪਾਰ।
ਆਦਿ ਗੁਰੂ ਗ੍ਰੰਥ ਸਾਹਿਬ ਜਪ ਜੀ ਦਾ ਜਪ ਕਰ ਤਰ ਗਏ ਪਾਪੀ ਅਨੇਕ। ਪੌਣ ਗੁਰੂ
ਭੈਣਾ, ਆਹ ਦੁਨੀਆ ਵਾਲੇ ਲੋਕਾਂ ਦੀ ਆਪਦੀ ਮਜਬੂਰੀ ਆ, ਉਹ ਗੱਲਾਂ ਕਰੀ ਜਾਣਗੇ। ਮੇਰੀ ਆਪਣੀ ਮਜਬੂਰੀ ਆ, ਮੈਂ ਦਿਲੋਂ ਮਜਬੂਰ ਆ, ਮੈਂ ਕਿਸੇ ਦੁਖੀ ਨੂੰ, ਭੁੱਖੇ ਪਿਆਸੇ ਨੂੰ ਦੇਖ ਨਹੀਂ ਸਕਦਾ। ਪਿਆਰਿਓ, ਸੇਧ ਦੇ ਕੇ ਗਏ ਨੇ।
ਸੋ ਨਿਹਾਲ।
ਕਹਿੰਦੇ ਨੇ ਬਈ ਹਜ਼ੂਰ ਨੇ ਭੈਣ ਨਾਨਕੀ ਨੂੰ ਤਾਂ ਜਦੋਂ ਪਿਆਰ ਦੇ ਸ਼ਬਦ ਦਿੱਤੇ ਨਾ ਨਿਸ਼ਾਨੇ, ਭੈਣ ਨਾਨਕੀ ਦੀ ਤਾਂ ਜਾਣੀ ਹੋ ਗਈ ਤਸੱਲੀ, ਆਂਹਦੇ ਅਵਤਾਰ ਨੇ, ਜੋ ਕਹਿੰਦੇ ਨੇ ਸੱਚ ਹੈ, ਇਹ ਤੋਂ ਅੱਗੇ ਕੋਈ ਦਲੀਲ ਅਪੀਲ ਨਹੀਂ ਕੰਮ ਕਰਦੇ। ਪਰ ਕਹਿੰਦੇ ਨੇ ਬਈ ਨੁਕਸਾਨ ਕਰਤਾ। ਉਹ ਆਂਹਦੇ ਜਿੰਨਾ ਰਸਦ ਰਾਸ਼ਨ ਭੰਡਾਰ ਚੰਦਰ ਤੋਂ ਤੇ ਚੰਦਰਮਾ ਦੋਵਾਂ ਤੋਂ ਸੀਤਲਤਾ ਦੇਣ ਵਾਲੀ ਚੀਜ਼ ਹੈ, ਸੀਤਲ ਸਤਸੰਗ ਨਿਮਤ। ਕਹਿੰਦੇ ਜਿਹੜੀ ਸਤਸੰਗ ਹੈ, ਉਹ ਇਹਨਾਂ ਦੋਨਾਂ ਚੀਜ਼ਾਂ ਤੋਂ ਵੱਧ ਸ਼ਾਂਤੀ ਦੇਣ ਵਾਲੀ ਵਸਤੂ ਹੈ। ਪਿਆਰਿਓ, ਅੱਜ ਤੁਸੀਂ ਸਤਸੰਗ ਕਰਦੇ ਹੋ, ਸਤਸੰਗ ਦੇ ਵਿੱਚ ਕਿੰਨਾ ਵੀ ਦੁਖੀ, ਗਰਮ ਖਿਆਲਾਂ ਵਾਲਾ ਬੰਦਾ ਸਰਵਣ ਕਰੋ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜਸ ਲੜੀਵਾਰ ਸਰਵਣ ਕਰ ਰਹੇ ਨੇ। ਕਹਿੰਦੇ ਨੇ ਪਿਤਾ ਜੀ ਨੇ ਪੜ੍ਹਨ ਭੇਜਿਆ, ਗਊਆਂ ਮੱਝਾਂ ਚਾਰਨ ਵਾਸਤੇ ਭੇਜਿਆ, ਉੱਥੋਂ ਦੀ ਉਲਾਂਭੇ ਆਏ। ਭੈਣ ਨਾਨਕੀ ਦੀ ਸੁਲਤਾਨਪੁਰ ਲੈ ਕੇ ਮੋਦੀ ਖਾਨੇ ਦੇ ਮਾਲ ਲੁਟਾ ਤੇ ਫਿਰ ਗੁਰੂ ਨਾਨਕ ਪਾਤਸ਼ਾਹ ਆਪਣੇ ਨਗਰ, ਯਾਨੀ ਅੱਜ ਕੱਲ੍ਹ ਤਾਂ ਆਪਾਂ ਨਨਕਾਣਾ ਸਾਹਿਬ ਕਹਿੰਦੇ ਨੇ, ਰਾਏ ਭੋਏ ਦੀ ਤਲਵੰਡੀ, ਪਿਤਾ ਮਹਿਤਾ ਕਾਲੂ ਜੀ ਕੋਲ ਰਹਿਣ ਲੱਗੇ। ਥੋੜੇ ਜਵਾਨ ਵੀ ਹੋ ਗਏ, ਮੁੱਛ ਫੁਟੇਲੇ ਵੀ ਹੈ, ਪਰ ਦਿਨੋਂ ਦਿਨ ਪਰਮਾਤਮਾ ਨਾਲ ਪ੍ਰੀਤ ਵੱਧਦੀ ਜਾਂਦੀ ਹੈ। ਸਮਾਧੀ ਲਾ ਲੈਂਦੇ ਨੇ, ਨਾ ਖਾਣ ਦੀ ਸੁਰਤ।
ਤੇਰੀ ਸੇਵਾ ਤੁਝ ਤੇ ਹੋਵੈ, ਔਰ ਨ ਦੂਜਾ ਕਰਤਾ, ਔਰ ਨ ਦੂਜਾ ਕਰਤਾ। ਭਗਤ ਤੇਰਾ ਕੋਈ ਤੁਧ ਭਾਵੈ, ਜਿਸਨੂੰ ਤੂੰ ਰੰਗ ਕਰਤਾ, ਜਿਸਨੂੰ ਤੂੰ ਰੰਗ ਕਰਤਾ। ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਅਗੇ ਅਰਦਾਸ ਹਮਾਰੀ, ਜੀ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ। ਗੁਰੂ ਸਾਹਿਬ ਜੀਓ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੇ, ਜਾ ਕੀ ਪ੍ਰਭ ਅੱਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਤੇ ਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ, ਕਲਗੀਧਰ ਪਿਤਾ ਥਾਈ ਹੋਇਓ ਸਹਾਇ, ਸਭ ਥਾਈ ਹੋਇਓ ਸਹਾਇ। ਦਸਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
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 ਸਤਿ ਸ੍ਰੀ ਅਕਾਲ। ਪਾਣੀ, ਪਾਣੀ। ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।